ਇੱਕ ਲਾਰਡ ਡਲਹੌਜੀ ਨਾ ਲੰਡਨ ਚਿੱਠੀ ਲਿਖਦਾ ਕਿ ਆਪਾਂ ਪੰਜਾਬ 'ਤੇ ਜਾਂ ਭਾਰਤ 'ਤੇ ਕਬਜ਼ਾ ਤਾਂ ਹੀ ਸਹੀ ਤਰ੍ਹਾਂ ਰੱਖ ਸਕਾਂਗੇ ਜੇ ਅਸੀਂ ਸਿੱਖਾਂ ਦਾ ਜਿਹੜਾ ਆਜ਼ਾਦ ਰਾਜ ਹੈ ਪੰਜਾਬ, ਇਹਨੂੰ ਪੂਰੀ ਤਰ੍ਹਾਂ ਖਤਮ ਕਰਾਂਗੇ। ਅੰਗਰੇਜ਼ ਨੇ ਅਠਾਰਾਂ ਸੌ ਉਣੰਜਾ ਤੋਂ ਬਾਅਦ maharaja ranjit singh ਦੇ ਨਾਲ ਰਿਲੇਟਡ ਜਿਹੜੀਆਂ ਵੀ ਥਾਵਾਂ ਸਨ, ਜਿਹੜੇ ਕਿਲ੍ਹੇ ਉਹਨਾਂ ਨੂੰ ਚਾਹੀਦੇ ਨਹੀਂ ਸਨ, ਉਹ ਸਾਰੇ ਤਬਾਹ ਕੀਤੇ। ਉਹਨਾਂ ਵਿੱਚੋਂ ਹੀ ਇੱਕ ਜਿਹੜਾ ਤਬਾਹ ਹੋਣ ਵਾਲੀ ਜਗ੍ਹਾ ਸੀਗੀ ਉਹ ਆਹ ਸੀਗੀ ਕਿ ਸਰਕਾਰ ਨਹੀਂ ਚਾਹੁੰਦੀ ਕਿ ਲੋਕ ਜਿਹੜੇ ਆ ਉਹ ਆਪਣੇ ਬੀਤੇ ਹੋਏ ਜਿਹੜਾ ਰਾਜ ਸੀਗਾ ਉਹਦਾ ਦੁਬਾਰਾ ਤਸੱਵੁਰ ਕਰ ਸਕਣ। ਭਾਈ ਅੰਮ੍ਰਿਤਪਾਲ ਸਿੰਘ ਦਾ ਮਸਲਾ ਚੱਲ ਰਿਹਾ ਸੀਗਾ ਤਾਂ ਇੱਕ ਪੁਲਿਸ ਅਫਸਰ ਨੇ ਜਿਹੜੇ ਝੰਡੇ ਦਿਖਾਏ ਸੀ ਨਾ, ਉਹਨਾਂ ਝੰਡਿਆਂ ਵਿੱਚੋਂ ਇੱਕ ਝੰਡਾ ਇਹ ਵੀ ਸੀਗਾ ਜਿਹੜਾ maharaja ranjit singh ਦੇ ਰਾਜ ਦਾ ਝੰਡਾ ਸੀਗਾ, ਜਿਹਨੂੰ ਉਹਨਾਂ ਨੇ ਖਾਲਿਸਤਾਨ ਦਾ ਝੰਡਾ ਕਹਿ ਕੇ ਭੰਡੀ ਪ੍ਰਚਾਰ ਕੀਤਾ ਸੀ।
ਚਲੋ ਉਹਨਾਂ ਨੇ ਤਾਂ ਇੱਕ ਸੁਪਨਾ ਲਿਆ ਸੀਗਾ, ਫਿਰ ਆਪਣਿਆਂ ਨੂੰ ਕੀ ਐਡਾ ਉਹ ਹੋ ਗਿਆ ਜੀ? ਆਪਣਿਆਂ ਨੂੰ ਤਾਂ ਇਹ ਥਾਂ ਜਿੱਥੇ ਇਸ ਤਰ੍ਹਾਂ ਹੀ ਇਹਨੂੰ ਇਹ ਤੋਂ ਵਧੀਆ ਬਣਾਉਣੀ ਸੀ, ਤਾਂ ਜਿਹੜੇ ਜਿਹੜੇ ਉਹਨਾਂ ਨੇ ਹੋਰ ਨਿਸ਼ਾਨੀਆਂ ਸਾਡੀਆਂ ਖਤਮ ਕੀਤੀਆਂ ਹੋਣੀਆਂ ਉਹਨਾਂ ਨੂੰ ਲੱਭਣਾ ਚਾਹੀਦਾ ਸੀਗਾ, ਪਰ ਆਪਾਂ ਉਹਨਾਂ ਦੇ ਅੰਗਰੇਜ਼ਾਂ ਦੇ ਪਾਸੇ ਵਾਲੇ ਕਿਉਂ ਤੁਰ ਪਏ ਜੀ ਫਿਰ?
ਉਹ ਪੰਜਾਬ ਦੇ ਜਿਹੜੇ ਰਿਸੋਰਸਿਸ ਹੈ ਜਾਂ ਪੰਜਾਬ ਦਾ ਜਿਹੜਾ ਹੈਰੀਟੇਜ ਹੈ, ਪੰਜਾਬ ਦੀ ਜਿਹੜੀ ਆਈਡੈਂਟੀਟੀ ਹੈ, ਬਿਲਕੁਲ ਖਤਮ ਕਰਨਾ ਚਾਹੁੰਦੇ ਆ। ਅੰਗਰੇਜ਼ ਜਦੋਂ ਸਟੱਡੀ ਕਰਦਾ ਸੀਗਾ ਕਿਸੇ ਚੀਜ਼ ਦੀ ਤਾਂ ਉਹ ਬਹੁਤ ਡੀਪਲੀ ਤੁਹਾਡਾ ਕਲਚਰ ਨੂੰ ਦੇਖਦਾ ਸੀਗਾ, ਤੁਹਾਡਾ ਰਹਿਣ ਸਹਿਣ ਨੂੰ, ਤੁਹਾਡੇ ਸੁਭਾਅ ਨੂੰ ਪੜ੍ਹਦਾ ਸੀਗਾ। ਤਾਂ ਉਹਨਾਂ ਨੂੰ ਇਹ ਹੀ ਲੱਗਦਾ ਹੁੰਦਾ ਸੀਗਾ ਕਿ ਜਿਹੜਾ ਸਿੱਖਾਂ ਦੇ ਵਿੱਚ ਰੈਜ਼ਿਸਟੈਂਸ ਕਪੈਸਿਟੀ ਹੈ ਨਾ, ਉਹ ਬਹੁਤ ਖਤਰਨਾਕ ਹੈ।
ਜਿਹੜੇ ਸਾਡੀ ਸਰਕਾਰ ਹੈ ਇੱਥੇ ਦੀ ਹੈ, ਉਹ ਤਾਂ ਸਿੱਧੇ ਤੌਰ 'ਤੇ ਕਹਿੰਦੇ ਵੀ ਅਸੀਂ ਤਾਂ ਜੀ ਆਮ ਲੋਕਾਂ ਦੇ ਆ ਔਰ ਪੰਜਾਬ ਦੇ ਆ ਅਸੀਂ, maharaja ranjit singh ਦੀਆਂ ਗੱਲਾਂ ਵੀ ਕਰਦੇ ਆ, ਤਾਰੀਫਾਂ ਬੜੀਆਂ ਕਰਦੇ ਨੇ। ਉਹ ਕਹਿੰਦੇ ਸਰਕਾਰ ਵੀ ਹੁਣ ਤਾਂ ਉਹੀ ਜਿਹੀ ਆਈ ਹੈ।
ਦੇਖੋ ਜੀ, ਜੇ maharaja ranjit singh ਦੀ ਤਾਰੀਫ ਕਰਨੀ ਹੁੰਦੀ ਤਾਂ ਪੰਜਾਬ ਦੇ ਸੈਕਟਰੀਏਟ ਤੋਂ maharaja ranjit singh ਦੀ ਤਸਵੀਰ ਨਾ ਹਟਦੀ।
ਇਹਨੂੰ ਸਿੱਖਾਂ ਦੇ ਤੌਰ 'ਤੇ ਜਾਣਿਆ ਨਾ ਵੀ ਇਹ ਸਿੱਖਾਂ ਦੀ ਲੜਾਈ ਹੈ ਜੀ, ਜਦੋਂ ਕਿ ਇੱਕ ਗੰਗਵੀਰ ਅੱਜ ਬੋਲ ਰਿਹਾ, ਤੁਸੀਂ ਵੀ ਹਿੰਦੂ ਧਰਮ ਤੋਂ ਵੀ ਬਿਲੋਂਗ ਕਰਦੇ ਹੋ, ਤਾਂ ਇਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇੱਕ ਦਿਨ ਜਦੋਂ ਬ੍ਰਿਟਿਸ਼ ਪਾਦਰੀ ਉੱਧਰੋਂ ਆਉਂਦੇ ਆ ਇੱਥੇ, ਉਹ ਲਾਰਡ ਵਿਲੀਅਮ ਬੈਂਟਿਕ ਦੀ ਬੇਗਮ ਨੇ ਸਪੈਸ਼ਲੀ ਇੱਕ ਬਾਈਬਲ ਮਹਾਰਾਜਾ ਸਾਹਿਬ ਲਈ ਭੇਜੀ। ਮੁੜ ਕੇ ਜਦੋਂ ਉਹਨਾਂ ਨੇ ਆਪਣੇ ਦਰਬਾਰ ਦੇ ਜਿਹੜੇ ਧਾਰਮਿਕ ਲੋਕਾਂ ਨਾਲ ਉਹਨਾਂ ਦਾ ਇੰਟਰੋਡਕਸ਼ਨ ਕਰਾਈ ਤਾਂ ਉਹਦੇ ਵਿੱਚ ਮੌਲਵੀ ਵੀ ਸੀ, ਉਹਦੇ ਵਿੱਚ ਪੰਡਤ ਵੀ ਸੀਗੇ ਜਿਹੜੇ ਹਿੰਦੂ ਧਰਮ ਗ੍ਰੰਥਾਂ ਦੇ ਮਾਹਰ ਸੀ, ਅਤੇ ਉਹਦੇ ਵਿੱਚ ਭਾਈ ਵੀ ਸੀ। ਸੋ ਇਸ ਕਰਕੇ ਉਹ ਸਾਂਝੇ ਰਾਜ ਦਾ ਪ੍ਰਤੀਕ ਸੀ। ਪਰ ਇੱਥੇ ਇੱਕ ਗੱਲ ਹੋਰ ਇੰਪੋਰਟੈਂਟ ਹੈ ਕਿ ਜਿਹੜੀ ਉਹ ਸੰਧੀ ਸੀਗੀ, ਉਹ ਸੰਧੀ ਦਾ ਵਿਰੋਧ ਕਰਨ ਵਾਲੇ ਕੌਣ ਸੀ? ਅਕਾਲੀ ਸਿੰਘ ਜਿਹੜੇ ਉਸ ਵੇਲੇ ਦੇ ਸੀ, ਅਕਾਲੀ ਫੌਜਾਂ ਸੀਗੀਆਂ ਜਿਹੜੀਆਂ ਸਿਰਫ ਅਕਾਲ ਤਖਤ ਸਾਹਿਬ ਨੂੰ ਉਹ ਸਮਰਪਿਤ ਸਨ, ਉਹ ਅੰਗਰੇਜ਼ ਨਾਲ ਸੰਧੀ ਦੇ ਵਿਰੋਧ 'ਚ ਸੀ ਅਤੇ ਉਹਨਾਂ ਨੇ ਮਹਾਰਾਜਾ ਸਾਹਿਬ 'ਤੇ ਹਮਲਾ ਵੀ ਕਰ ਦਿੱਤਾ ਸੀਗਾ ਕਿ ਉਹ ਸਮਝਦੇ ਸੀ ਕਿ ਇਹ ਰਾਜ ਉਹਨਾਂ ਦਾ ਹੈ, ਵੀ ਮਹਾਰਾਜਾ ਸਾਹਿਬ ਸਿਰਫ ਇੱਕ ਕਸਟੋਡੀਅਨ ਹੈ, ਸਿੰਬੋਲਿਕ ਕਸਟੋਡੀਅਨ ਹੈ, ਵੀ ਰਾਜ ਜਿਹੜਾ ਖਾਲਸੇ ਦਾ। ਸੋ ਇਸ ਕਰਕੇ ਉਹ ਆਪਣਾ ਦਾਅਵਾ ਮਹਾਰਾਜਾ ਸਾਹਿਬ ਤੋਂ ਜ਼ਿਆਦਾ ਜਤਾਉਂਦੇ ਸਨ। ਹੈਰਾਨਗੀ ਦੀ ਗੱਲ ਹੈ, ਬਕਾਇਦਾ ਰੋਜ਼ਨਾਮਚਿਆਂ 'ਚ ਦਰਜ ਹੈ ਵੀ ਜਿਨ੍ਹਾਂ ਨੇ ਮਹਾਰਾਜਾ ਸਾਹਿਬ 'ਤੇ ਹਮਲਾ ਕੀਤਾ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ।
ਤੇ ਇੱਥੇ ਗਿਫਟ ਵਗੈਰਾ ਵੀ ਦਿੱਤੇ ਗਏ ਜਦੋਂ ਫਿਰ?
ਜੇ ਬਿਲਕੁਲ ਦਿੱਤੇ ਗਏ ਆ, ਜਿਹੜਾ ਮਤਲਬ ਉਸ ਵੇਲੇ ਦੇ ਹਿਸਾਬ ਨਾਲ ਹੈ ਕਿ ਖਾਲਸਾ ਦਰਬਾਰ ਵੱਲੋਂ ਸੋਲਾਂ ਹਜ਼ਾਰ ਦੇ ਗਿਫਟ ਜਿਹੜੇ ਆ ਰੋਜ਼ਨਾਮਚਿਆਂ 'ਚ ਦਰਜ ਹੈ, ਉਹਨਾਂ ਨੂੰ ਦਿੱਤੇ ਗਏ ਆ।
ਸੋਲਾਂ ਹਜ਼ਾਰ ਰੁਪਏ ਦੇ ਟਾਈਮ ਦੇ।
ਹਾਂਜੀ ਹਾਂਜੀ, ਹਾਂ ਹਾਂ, ਮਤਲਬ ਗਿਫਟ, ਬਾਕੀ ਸਿੱਕੇ ਜਿਹੜੇ ਮੋਹਰਾਂ ਦਿੱਤੀਆਂ ਉਹ ਅਲੱਗ ਸੀਗੀਆਂ।
ਬਹੁਤ ਲੋਕ ਇਸ ਗੱਲ ਤੋਂ ਖਫਾ ਵੀ ਇਹ ਅਕਾਲੀ ਦਲ ਨੂੰ ਸਾਂਭਣਾ ਚਾਹੀਦਾ, ਉਹਨਾਂ ਦੀ ਸਰਕਾਰ ਵੀ ਰਹੀ ਹੈ ਔਰ ਅਕਾਲੀ ਦਲ maharaja ranjit singh ਦੇ ਰਾਜ ਨੂੰ ਤੇ ਇਸ ਤਰ੍ਹਾਂ ਸਾਂਭਣਾ ਚਾਹੀਦਾ ਸੀਗਾ। ਤੇ ਇੱਕ ਗੱਲ ਇਹ ਵੀ ਆਉਂਦੀ ਹੈ ਵੀ ਜੇ ਉਹ ਉਹ ਵੀ ਉਹਨਾਂ ਨੇ ਵੀ ਨਹੀਂ ਸਾਂਭਿਆ, ਤੇ ਕੈਪਟਨ ਸਾਹਿਬ ਤਾਂ ਖੁਦ ਮਹਾਰਾਜੇ ਰਾਜੇ ਘਰਾਣਿਆਂ ਚੋਂ ਸੀਗੇ, ਸ਼ਾਹੀ ਘਰਾਣਿਆਂ ਦੇ ਨਾਲ ਸੰਬੰਧ ਰੱਖਦੇ, ਉਹਨਾਂ ਨੇ ਵੀ ਨਹੀਂ ਸ਼ਾਹੀ ਚੀਜ਼ਾਂ ਦੇ ਵੱਲ ਧਿਆਨ ਦਿੱਤਾ, ਨਾ ਅਕਾਲੀ ਦਲ ਨਾ ਕਾਂਗਰਸ।
ਕਿ ਉਹ ਜਦੋਂ ਖੁਦ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਆਪਣੇ ਪਰਿਵਾਰ ਦੀਆਂ ਤਾਂ ਸਾਰੀਆਂ ਹੈਰੀਟੇਜ ਚੀਜ਼ਾਂ ਤੋਂ ਕਬਜ਼ੇ ਛਡਵਾ ਲਏ ਸੀ, ਪਰ ਜਿਹੜੇ maharaja ranjit singh ਦੇ ਰਾਜ ਦੀਆਂ ਨਿਸ਼ਾਨੀਆਂ ਸੀ, ਚਾਹੇ ਉਹ ਫਿਲੌਰ ਦਾ ਕਿਲ੍ਹਾ ਹੈ, ਚਾਹੇ ਉਹ ਅੰਮ੍ਰਿਤਸਰ ਦਾ ਕਿਲ੍ਹਾ ਹੈ, ਉਹ ਨਹੀਂ ਉਹਨਾਂ ਨੇ ਛਡਵਾਇਆ।
ਦੋ ਹਜ਼ਾਰ ਚੌਵੀ ਦੀਆਂ ਵੋਟਾਂ ਨੇੜੇ ਨੇ, ਉਹਨਾਂ ਵਿੱਚ ਕਹਿਣ ਨੂੰ ਇਹੋ ਜਿਹੇ ਭਾਸ਼ਣ ਦੇ ਵਿੱਚ ਬਈ ਭਾਈ ਅਸੀਂ ਇੱਥੇ ਪਹੁੰਚੇ ਸੀ, ਜਾਂ ਸਰਕਾਰ ਕਹਿ ਦੇਵੇ ਵੀ ਅਸੀਂ ਤਾਂ ਆਹ ਵੀ ਆਜ਼ਾਦ ਕਰਵਾਇਆ ਏ, ਅਸੀਂ ਸਾਡੇ ਕੋਲ ਪਾਵਰ ਸੀਗੀ, ਅਸੀਂ ਮਿੰਟ ਦੇ ਵਿੱਚ ਇਹ ਕੰਮ ਕਰਤਾ, ਕੋਈ ਵੀ ਨਹੀਂ ਬੋੜਿਆ।
ਲੋਕਾਂ ਦਾ ਇਕੱਠ ਇੱਥੇ ਸ਼ੁਰੂ ਹੋਊਗਾ ਤੇ ਹਰੇਕ ਓਪੋਜੀਸ਼ਨ ਨੇ ਵੀ ਆਉਣਾ, ਉਦੋਂ ਪਾਰਟੀ ਵਾਲਿਆਂ ਨੇ ਵੀ ਆਉਣਾ, ਉਦੋਂ ਬੀਬਾ ਗਗਨ ਅਨਮੋਲ ਮਾਨ ਜੀ ਵੀ ਆਉਣਗੇ।
ਇਸ ਵਕਤ ਅਸੀਂ sikh border ਤੇ ਖੜ੍ਹੇ ਹਾਂ। ਮੇਰੇ ਪਿੱਛੇ ਲੱਗਿਆ nishan sahib ਸਰਕਾਰੀ ਖਾਲਸਾ ਦਾ ਨਿਸ਼ਾਨ ਹੈ, ਤੇ ਇਸ ਥਾਂ ਦੀ ਆਜ਼ਾਦੀ ਲਈ ਥੱਲੇ ਮੋਰਚਾ ਲੱਗਾ ਹੋਇਆ। ਅਸੀਂ ਉੱਤੇ ਆਏ ਹਾਂ ਤੇ ਮੇਰੇ ਨਾਲ ਅੱਜ ਨੇ gangveer rathour, ਜਿਹੜੇ ਅਕਸਰ ਜਿੱਥੇ ਵੀ ਕੋਈ ਹੋਂਦ ਦਾ ਮਸਲਾ ਬਣਦਾ ਹੈ ਉੱਥੇ ਡਟ ਜਾਂਦੇ, ਚਾਹੇ ਉਹ ਮੱਤੇਵਾੜਾ ਜੰਗਲ ਦੀ ਗੱਲ ਹੋਵੇ ਜਾਂ ਫਿਰ ਹੋਰ ਬਹੁਤ ਸਾਰੇ ਮਸਲਿਆਂ ਦੇ ਵਿੱਚ ਗੰਗਵੀਰ ਇੱਕ ਵੱਖਰੀ ਸਟੱਡੀ ਦੇ ਨਾਲ ਪਹੁੰਚਦੇ ਨੇ। ਸੋ ਗੱਲਬਾਤ ਅੱਜ ਅਸੀਂ ਇਸ nishan sahib ਬਾਰੇ ਵੀ ਕਰਨੀ ਹੈ, ਮੋਰਚੇ ਬਾਰੇ ਵੀ ਕਰਨੀ ਹੈ। ਬਾਈ ਬਹੁਤ ਸਵਾਗਤ, ਠੀਕ ਹੋ?
ਧੰਨਵਾਦ ਜੀ। ਬਿਲਕੁਲ, ਕਿਰਪਾ ਮਹਾਰਾਜ ਦੀ।
ਜੀ। ਤੇ ਕਿਵੇਂ ਵੇਖਦੇ ਹੋ ਜੀ ਅੱਜ ਇਸ ਨਿਸ਼ਾਨ ਦੇ ਲਈ ਜੇ ਜਿਹੜੇ ਮਹਾਰਾਜ ਨੂੰ ਅੱਜ ਹਰੇਕ ਕੋਈ ਮੰਨਦਾ, ਸਰਕਾਰਾਂ ਵੀ ਉਹਦੇ ਗੁਣ ਗਾਉਂਦੀਆਂ, ਲੋਕ ਵੀ ਗਾਉਂਦੇ, ਪਰ ਉਹਦੇ ਹੀ ਸਥਾਨ ਨੂੰ ਆਜ਼ਾਦ ਕਰਵਾਉਣ ਦੇ ਲਈ ਮੋਰਚਾ ਲੱਗ ਜਾਂਦਾ ਇੱਕ?
ਦੇਖੋ, ਇਹ ਨਾ ਜਿਹੜੀ ਪਾਲਿਸੀ ਹੈ, ਜਦੋਂ ਪੰਜਾਬ 'ਤੇ ਕਬਜ਼ਾ ਹੁੰਦਾ ਹੈ ਬ੍ਰਿਟਿਸ਼ ਰੂਲ ਦਾ ਅਠਾਰਾਂ ਸੌ ਉਣੰਜਾ 'ਚ, ਇੱਕ ਲਾਰਡ ਡਲਹੌਜੀ ਨਾ ਲੰਡਨ ਚਿੱਠੀ ਲਿਖਦਾ ਕਿ ਆਪਾਂ ਪੰਜਾਬ 'ਤੇ ਜਾਂ ਭਾਰਤ 'ਤੇ ਕਬਜ਼ਾ ਤਾਂ ਹੀ ਸਹੀ ਤਰ੍ਹਾਂ ਰੱਖ ਸਕਾਂਗੇ ਜੇ ਅਸੀਂ ਸਿੱਖਾਂ ਦਾ ਜਿਹੜਾ ਆਜ਼ਾਦ ਰਾਜ ਹੈ ਪੰਜਾਬ, ਇਹਨੂੰ ਪੂਰੀ ਤਰ੍ਹਾਂ ਖਤਮ ਕਰਾਂਗੇ। ਅਤੇ ਉਹ ਕਹਿੰਦਾ ਹੈ ਕਿ ਸਾਨੂੰ ਅੱਗੇ ਤੋਂ ਇਹੋ ਜਿਹੀਆਂ ਪਾਲਿਸੀਆਂ ਹੀ ਬਣਾਉਣੀਆਂ ਪੈਣੀਆਂ ਕਿ ਸਿੱਖਾਂ ਦਾ ਜਿਹੜਾ ਆਜ਼ਾਦ ਰਾਜ ਦਾ ਸੁਪਨਾ ਹੈ ਨਾ, ਜਾਂ ਜਿਹੜਾ ਆਜ਼ਾਦ ਰਾਜ ਹੈਗਾ ਵੀ ਹੈ, ਉਹ ਬਿਲਕੁਲ ਉਸ ਚੀਜ਼ ਤੋਂ ਦੂਰ ਹੋ ਜਾਵੇ ਅਤੇ ਉਹਨਾਂ ਦੇ ਤਸੱਵੁਰ 'ਚੋਂ ਹੀ ਉਹ ਸਭ ਕੁਛ ਮਿਟ ਜਾਵੇ। ਸੋ ਇਸੀ ਪਾਲਿਸੀ ਦੇ ਤਹਿਤ ਜਿਹੜੇ ਅੰਗਰੇਜ਼ ਨੇ ਅਠਾਰਾਂ ਸੌ ਉਣੰਜਾ ਤੋਂ ਬਾਅਦ maharaja ranjit singh ਦੇ ਨਾਲ ਰਿਲੇਟਡ ਜਿਹੜੀਆਂ ਵੀ ਥਾਵਾਂ ਸਨ, ਜਿਹੜੇ ਕਿਲ੍ਹੇ ਉਹਨਾਂ ਨੂੰ ਚਾਹੀਦੇ ਨਹੀਂ ਸਨ, ਉਹ ਸਾਰੇ ਤਬਾਹ ਕੀਤੇ। ਉਹਨਾਂ ਵਿੱਚੋਂ ਹੀ ਇੱਕ ਜਿਹੜਾ ਤਬਾਹ ਹੋਣ ਵਾਲੀ ਜਗ੍ਹਾ ਸੀਗੀ ਉਹ ਆਹ ਸੀਗੀ, ਕਿਉਂਕਿ ਇੱਥੇ ਜਿਹੜਾ ਸੀਗਾ ਸਿੱਖ ਰਾਜ ਦਾ ਅਠਾਰਾਂ ਸੌ ਇਕੱਤੀ ਦੇ ਅਕੋਰਡਿੰਗ ਜਿਹੜਾ ਸੰਧੀ ਦੇ ਅਕੋਰਡਿੰਗ ਜਿਹੜਾ ਸੀ ਨਾ, ਇਹ ਫੌਜੀ ਚੌਂਕੀ ਸੀ। ਇੱਥੇ ਤੋਪਾਂ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਪਾਸਿਓਂ ਜਿਹੜਾ ਸਾਹਮਣੇ ਪਾਰ ਤੋਂ ਹੈ ਉਹ ਬ੍ਰਿਟਿਸ਼ ਇੰਡੀਆ ਸ਼ੁਰੂ ਹੋ ਜਾਂਦਾ ਸੀਗਾ ਤੇ ਉੱਧਰ ਸੰਧੀ ਦਾ ਦੂਸਰਾ ਹਿੱਸਾ ਜਿਹੜਾ ਸੀਗਾ ਰੋਪੜ, ਜਿਹੜਾ ਦਰਿਆ ਦੇ ਦੂਸਰੇ ਪਾਸੇ ਆ ਪਾਰਕ ਹੈ ਜਿੱਥੇ, ਉਹ ਦੂਸਰਾ ਹਿੱਸਾ ਸੀਗਾ ਜਿੱਥੇ ਵਿਲੀਅਮ ਬੈਂਟਿਕ ਨੇ ਡੇਰਾ ਲਾਇਆ ਸੀਗਾ। ਇਸ ਪਾਸੇ ਸਿੱਖ ਰਾਜ ਦਾ ਡੇਰਾ ਸੀਗਾ। ਸੋ ਇਸ ਕਰਕੇ ਇਹ ਉਸ ਵੇਲੇ ਜਿਹੜੀ ਆ ਆਜ਼ਾਦ ਸਿੱਖ ਰਾਜ ਦੀ ਜਿਹੜੀ ਸੀ ਨਾ ਇਹ ਚੌਂਕੀ ਬਣਦੀ ਸੀ ਤੇ ਇਹ ਨਿਸ਼ਾਨ ਹੈ ਜਿਹੜਾ ਸਾਡਾ ਇੱਕ ਕਹਿੰਦੇ ਨਾ ਵੀ ਸੋਵਰਨ ਸਟੇਟਸ ਦਾ ਜਿਹੜਾ ਸੀਗਾ ਨਾ ਸਿੰਬਲ, ਉਹਦਾ ਨਿਸ਼ਾਨ ਹੈ ਅੱਜ ਵੀ। ਸੋ ਇਸ ਕਰਕੇ ਜਿਹੜੇ ਇੱਥੇ ਹੁਣ ਕਾਫੀ ਟਾਈਮ ਤੋਂ ਜਿਹੜੇ ਕਬਜ਼ੇ ਹੋ ਰਹੇ ਆ, ਉਹੀ ਹੋ ਰਿਹਾ ਕਿ ਜਿਹੜੇ ਸਿੱਖ ਆਪਣੇ ਜਿਹੜੇ ਰਾਜ ਦਾ ਦੁਬਾਰਾ ਤਸੱਵੁਰ ਨਾ ਕਰ ਸਕਣ। ਸੋ ਇਸ ਕਰਕੇ ਸਿੰਬੋਲੀਕਲੀ ਜੋ ਜਿਹੜੀਆਂ ਵੀ ਚੀਜ਼ਾਂ ਉਹਨਾਂ ਦੀ ਬਚੀਆਂ, ਉਹ ਸਾਰੀਆਂ ਤਬਾਹ ਕੀਤੀਆਂ ਜਾ ਰਹੀਆਂ। ਤੁਸੀਂ ਇਹ ਦੇਖ ਲਓ ਕਿ ਇਹ ਜਿਹੜਾ ਥਾਂ ਹੈ ਦੋ ਹਜ਼ਾਰ ਇੱਕ ਤੋਂ ਜਿਹੜਾ ਹੈ ਇਹ ਵਿਰਾਸਤੀ ਜਿਹੜਾ ਇਹਨੂੰ ਢਾਂਚਾ ਐਲਾਨਿਆ ਗਿਆ ਹੈ। ਇਹ ਸਾਰੇ ਅੱਠ ਕਿੱਲੇ ਵਿਰਾਸਤੀ ਢਾਂਚੇ ਦੀ ਮਲਕੀਅਤ ਹਨ, ਪਰ ਫਿਰ ਵੀ ਤੁਸੀਂ ਇਹ ਦੇਖ ਲਓ ਕਿ ਫੈਕਟਰੀ ਲਗਾਤਾਰ ਅੱਗੇ ਆ ਰਹੀ ਹੈ ਤੇ ਇਹ ਪਹਾੜੀ ਲਗਾਤਾਰ ਖੋਰੀ ਜਾ ਰਹੀ ਹੈ। ਸੋ ਇਹਦਾ ਮਤਲਬ ਇਹੀ ਹੈ ਕਿ ਸਰਕਾਰ ਨਹੀਂ ਚਾਹੁੰਦੀ ਕਿ ਲੋਕ ਜਿਹੜੇ ਹੈ ਉਹ ਆਪਣੇ ਬੀਤੇ ਹੋਏ ਜਿਹੜਾ ਰਾਜ ਸੀਗਾ ਉਹਦਾ ਦੁਬਾਰਾ ਤਸੱਵੁਰ ਕਰ ਸਕਣ। ਤੇ ਇੱਕ ਇਸ ਥਾਂ ਬਾਰੇ ਇੱਕ ਹੋਰ ਜਿਹੜੀ ਹੈ ਹਾਸੋਹੀਣੀ ਗੱਲ ਵੀ ਦੱਸਣਾ ਚਾਹਾਂਗਾ ਕਿ ਜਦੋਂ ਇਸ ਸਾਲ ਹੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਮਸਲਾ ਚੱਲ ਰਿਹਾ ਸੀਗਾ, ਤਾਂ ਇੱਕ ਪੁਲਿਸ ਅਫਸਰ ਨੇ ਜਿਹੜੇ ਝੰਡੇ ਦਿਖਾਏ ਸੀ ਨਾ, ਉਹਨਾਂ ਝੰਡਿਆਂ ਵਿੱਚੋਂ ਇੱਕ ਝੰਡਾ ਇਹ ਵੀ ਸੀਗਾ ਜਿਹੜਾ maharaja ranjit singh ਦੇ ਰਾਜ ਦਾ ਝੰਡਾ ਸੀਗਾ, ਜਿਹਨੂੰ ਉਹਨਾਂ ਨੇ ਖਾਲਿਸਤਾਨ ਦਾ ਝੰਡਾ ਕਹਿ ਕੇ ਭੰਡੀ ਪ੍ਰਚਾਰ ਕੀਤਾ ਸੀ ਜਾਂ ਵੱਖਵਾਦੀ ਝੰਡਾ ਕਹਿ ਕੇ ਉਹਨਾਂ ਨੇ ਪ੍ਰਚਾਰ ਕੀਤਾ ਸੀ। ਸੋ ਇਸ ਕਰਕੇ ਇਹ ਥਾਂ ਨੂੰ ਬਚਾਉਣਾ ਜ਼ਰੂਰੀ ਹੋ ਜਾਂਦਾ ਹੈ।
ਤੇ ਤੁਸੀਂ ਇੱਕ ਗੱਲ ਕੀਤੀ ਵੀ ਅਠਾਰਾਂ ਸੌ ਉਣੰਜਾ 'ਚ ਇਹ ਗੱਲ ਤੁਰੀ ਆ ਵੀ ਇਹਨਾਂ ਦਾ ਭਾਈ ਖੁਰਾ ਖੋਜ ਮਿਟਾਉਣਾ ਪੈਣਾ, ਇਹਨਾਂ ਦੇ ਸਥਾਨ ਹੈ ਜਿੰਨੇ ਵੀ ਉਹਨਾਂ ਨੂੰ ਮਲੀਆਮੇਟ ਕਰਨਾ ਪਊਗਾ। ਚਲੋ ਉਹਨਾਂ ਨੇ ਤਾਂ ਇੱਕ ਸੁਪਨਾ ਲਿਆ ਸੀਗਾ, ਫਿਰ ਆਪਣਿਆਂ ਨੂੰ ਕੀ ਐਡਾ ਉਹ ਹੋ ਗਿਆ ਜੀ? ਆਪਣਿਆਂ ਨੂੰ ਤਾਂ ਇਹ ਥਾਂ ਜਿੱਥੇ ਇਸ ਤਰ੍ਹਾਂ ਹੀ ਇਹ ਤੋਂ ਵਧੀਆ ਬਣਾਉਣੀ ਸੀ, ਤਾਂ ਜਿਹੜੇ ਜਿਹੜੇ ਉਹਨਾਂ ਨੇ ਹੋਰ ਨਿਸ਼ਾਨੀਆਂ ਸਾਡੀਆਂ ਖਤਮ ਕੀਤੀਆਂ ਹੋਣੀਆਂ ਉਹਨਾਂ ਨੂੰ ਲੱਭਣਾ ਚਾਹੀਦਾ ਸੀਗਾ, ਪਰ ਆਪਾਂ ਉਹਨਾਂ ਦੇ ਅੰਗਰੇਜ਼ਾਂ ਦੇ ਪਾਸੇ ਵਾਲੇ ਕਿਉਂ ਤੁਰ ਪਏ ਜੀ ਫਿਰ?
ਦੇਖੋ ਜੀ, ਜਿਹੜਾ ਅਠਾਰਾਂ ਸੌ ਉਣੰਜਾ ਵਾਲੀ ਪਾਲਿਸੀ ਹੈ ਨਾ, ਉੱਨੀ ਸੌ ਸੰਤਾਲੀ ਤੋਂ ਵੀ ਪੰਜਾਬ ਦਾ ਰੌਲਾ ਹੀ ਦਿੱਲੀ ਨਾਲ ਇਹ ਹੈ ਕਿ ਉਹ ਜਿਹੜੀ ਬ੍ਰਿਟਿਸ਼ ਦੀ ਪਾਲਿਸੀ ਹੈ ਉਹਦੀ ਹੀ ਐਕਸਟੈਂਸ਼ਨ ਦੇ ਤਹਿਤ ਚੱਲ ਰਿਹਾ। ਇਸੀ ਮਸਲੇ ਕਰਕੇ ਉਹਨਾਂ ਨੇ ਪੰਜਾਬੀ ਸੂਬੇ ਦਾ ਵਿਰੋਧ ਕੀਤਾ, ਇਸੀ ਮਸਲੇ ਕਰਕੇ ਉਹਨਾਂ ਨੇ ਦਰਿਆ ਮੋੜੇ ਹੈ। ਉਹ ਪੰਜਾਬ ਦੇ ਜਿਹੜੇ ਰਿਸੋਰਸਿਸ ਹੈ ਜਾਂ ਪੰਜਾਬ ਦਾ ਜਿਹੜਾ ਹੈਰੀਟੇਜ ਹੈ, ਪੰਜਾਬ ਦੀ ਜਿਹੜੀ ਆਈਡੈਂਟੀਟੀ ਹੈ, ਬਿਲਕੁਲ ਖਤਮ ਕਰਨਾ ਚਾਹੁੰਦੇ ਆ। ਕਿਉਂਕਿ ਇਹ ਨਾ ਅੰਗਰੇਜ਼ ਜਦੋਂ ਸਟੱਡੀ ਕਰਦਾ ਸੀਗਾ ਕਿਸੇ ਚੀਜ਼ ਦੀ, ਤਾਂ ਉਹ ਬਹੁਤ ਡੀਪਲੀ ਤੁਹਾਡਾ ਕਲਚਰ ਨੂੰ ਦੇਖਦਾ ਸੀਗਾ, ਤੁਹਾਡਾ ਰਹਿਣ ਸਹਿਣ ਨੂੰ, ਤੁਹਾਡੇ ਸੁਭਾਅ ਨੂੰ ਪੜ੍ਹਦਾ ਸੀਗਾ। ਹੁਣ ਜਦੋਂ ਅਠਾਰਾਂ ਸੌ ਉਣੰਜਾ ਦੀ ਲੜਾਈ ਹੁੰਦੀ ਹੈ, ਗੁਜਰਾਤ ਦੀ ਲੜਾਈ, ਉਦੋਂ ਤਕਰੀਬਨ ਸਿੱਖ ਫੌਜਾਂ ਜਿਹੜੀਆਂ ਸੀਗੀਆਂ ਬਹੁਤ ਜ਼ਿਆਦਾ ਖਿੰਡ ਚੱਕੀਆਂ ਸੀਗੀਆਂ। ਦੋ ਲੜਾਈਆਂ ਪਹਿਲਾਂ ਸਿੱਖ ਹਾਰ ਚੱਕੇ ਸਨ। ਤਾਂ ਉਸ ਕਰਕੇ ਅੰਗਰੇਜ਼ ਨੂੰ ਇਹ ਆਸ ਨਹੀਂ ਸੀ ਕਿ ਗੁਜਰਾਤ ਦੇ ਜਿਹੜਾ ਮੈਦਾਨ ਦੇ ਵਿੱਚ ਉਹਨਾਂ ਨੂੰ ਚਾਲੀ ਪੰਜਾਹ ਹਜ਼ਾਰ ਜਿਹੜੇ ਆ ਸਿੱਖ ਫੌਜ ਆ ਕੇ ਦੁਬਾਰਾ ਟੱਕਰੂਗੀ, ਵੀ ਬਹੁਤ ਵੱਡਾ ਰੈਜ਼ਿਸਟੈਂਸ ਹੋਇਆ। ਤਾਂ ਉਹਨਾਂ ਨੂੰ ਇਹ ਹੀ ਲੱਗਦਾ ਹੁੰਦਾ ਸੀਗਾ ਕਿ ਜਿਹੜਾ ਸਿੱਖਾਂ ਦੇ ਵਿੱਚ ਰੈਜ਼ਿਸਟੈਂਸ ਕਪੈਸਿਟੀ ਹੈ ਨਾ, ਉਹ ਬਹੁਤ ਖਤਰਨਾਕ ਹੈ। ਤੇ ਇਹੀ ਗੱਲ ਜਿਹੜੀ ਸੀਗੀ ਸਾਡੇ ਪ੍ਰਾਈਮ ਮਿਨਿਸਟਰ ਉਹਨਾਂ ਨੂੰ ਕਿਸਾਨੀ ਅੰਦੋਲਨ ਵੇਲੇ ਦੇਖੀ ਹੈ ਵੀ ਜਿਹੜਾ ਸਿੱਖ ਸਪਿਰਿਟ ਸੀਗਾ ਨਾ, ਜੇ ਕਿਸਾਨੀ ਅੰਦੋਲਨ ਜਿੱਤਿਆ ਕਿਸੇ ਨੇ, ਉਹਦੇ ਪਿੱਛੇ ਜਿਹੜੀ ਸਿੱਖ ਸਪਿਰਿਟ ਦੀ ਭਾਵਨਾ ਸੀਗੀ, ਜੂਝਣ ਦੀ ਭਾਵਨਾ ਸੀਗੀ, ਉਹ ਉੱਥੋਂ ਹੀ ਆ ਰਹੀ ਹੈ ਜਿਹੜੀ ਸਾਡੀ ਵਿਰਾਸਤ ਚੋਂ ਆ। ਇਸੀ ਕਰਕੇ ਦਿੱਲੀ ਦਰਬਾਰ ਜਿਹੜਾ ਹੈ ਸਾਡੇ ਤੋਂ ਹਮੇਸ਼ਾ ਡਰਦਾ ਹੈ, ਤਾਂ ਉਹ ਸਾਡੇ ਜਿਹੜਾ ਹੈ ਨਾ ਜਿਹੜੀ ਆਈਡੈਂਟੀਟੀ ਹੈ ਉਹਨੂੰ ਖਤਮ ਕਰਨ ਨੂੰ ਕਿਤੇ ਨਾ ਕਿਤੇ ਹਮੇਸ਼ਾ ਉਹਦੇ ਯਤਨ 'ਚ ਰਹਿੰਦਾ।
ਤੇ ਦਿੱਲੀ ਦਰਬਾਰ ਦੀ ਤੁਸੀਂ ਗੱਲ ਕੀਤੀ ਹੈ, ਦਿੱਲੀ ਦੇ ਨਾਲ ਸਾਡਾ ਸਿੱਧੇ ਤੌਰ ਤੇ ਚੱਲਦਾ ਹੈ ਪੰਜਾਬ ਦਾ, ਪਰ ਜਿਹੜੇ ਸਾਡੀ ਸਰਕਾਰ ਹੈ ਇੱਥੇ ਦੀ ਹੈ, ਉਹ ਤਾਂ ਸਿੱਧੇ ਤੌਰ ਤੇ ਕਹਿੰਦੇ ਵੀ ਅਸੀਂ ਤਾਂ ਜੀ ਆਮ ਲੋਕਾਂ ਦੇ ਆ ਔਰ ਪੰਜਾਬ ਦੇ ਆ ਅਸੀਂ, maharaja ranjit singh ਦੀਆਂ ਗੱਲਾਂ ਵੀ ਕਰਦੇ ਆ, ਤਾਰੀਫਾਂ ਬੜੀਆਂ ਕਰਦੇ ਨੇ। ਉਹ ਕਹਿੰਦੇ ਸਰਕਾਰ ਵੀ ਹੁਣ ਤਾਂ ਉਹੀ ਜਿਹੀ ਆਈ ਹੈ।
ਦੇਖੋ ਜੀ, ਜੇ maharaja ranjit singh ਦੀ ਤਾਰੀਫ ਕਰਨੀ ਹੁੰਦੀ ਤਾਂ ਪੰਜਾਬ ਦੇ ਸੈਕਟਰੀਏਟ ਤੋਂ maharaja ranjit singh ਦੀ ਤਸਵੀਰ ਨਾ ਹਟਦੀ। maharaja ranjit singh ਜਿਹੜਾ ਨਾ ਮਤਲਬ ਹਰੇਕ ਪੰਜਾਬੀ ਲਈ ਇੱਕ ਤਸੱਵੁਰ ਹੈ। ਤੁਸੀਂ ਮੈਂ ਅਕਸਰ ਇਸ ਤਕਰੀਬਨ ਪੰਦਰਾਂ ਵੀਹ ਸਾਲ ਤੋਂ, ਕਿਉਂਕਿ ਮੇਰਾ ਸਾਰਾ ਕੰਮ ਕਾਰ ਮੋਹਾਲੀ ਹੈ, ਤਾਂ ਮੈਂ ਸ਼ਾਮ ਨੂੰ ਗੁਜ਼ਰਦਾ ਹੁੰਦਾ ਜਾਂ ਸਵੇਰ ਸ਼ਾਮ ਨਿਕਲਦਾ ਹੁੰਦਾ, ਤਾਂ ਜਦੋਂ ਅਸੀਂ ਲੰਘਦੇ ਹੀ ਹਾਂ ਥੱਲਿਓਂ ਸੜਕ ਤੋਂ ਹੀ, ਇਸ ਥਾਂ ਨੂੰ ਅਸੀਂ ਸੀਸ ਨਿਵਾ ਕੇ ਜਾਂਦੇ ਹਾਂ। ਇੱਧਰ ਆ ਕੇ ਇਸ ਥਾਂ ਦੀ ਇੱਕ ਵਾਈਬ ਹੀ ਅਲੱਗ ਹੈ। ਇੱਥੇ ਜਦੋਂ ਅਸੀਂ ਆਉਂਦੇ ਹਾਂ ਨਾ, ਦਰਿਆ ਪਾਰ ਕਰਦੇ ਹਾਂ, ਤਾਂ ਇਸ ਥਾਂ ਨੂੰ ਜਦੋਂ ਧਿਆਨ ਜਾਂਦਾ ਤੇ ਤੁਹਾਡਾ ਜਿਹੜਾ ਨਾ ਖੂਨ ਦਾ ਦੌਰਾ ਜਿਹੜਾ ਨਸਾਂ ਦੇ ਵਿੱਚ ਉਹ ਵੱਧ ਜਾਂਦਾ। ਬੰਦਾ ਕਿਤੇ ਨਾ ਕਿਤੇ ਅਤੀਤ ਵਿੱਚ ਗਵਾਚ ਜਾਂਦਾ ਵੀ ਇੱਥੇ ਕੀ ਹੋਊਗਾ, ਕਿੱਡੇ ਜਿਹੜੇ ਅਠਾਰਾਂ ਸੌ ਇਕੱਤੀ ਦੀ ਸੰਧੀ ਦਾ ਕਿੱਡਾ ਵੱਡਾ ਦਰਬਾਰ ਸੀਗਾ ਲੱਗਿਆ, ਸੱਤ ਦਿਨ ਦਾ ਦਰਬਾਰ ਸੀਗਾ। ਤੇ ਉਹ ਉਹ ਜਿਹੜੇ ਸੰਧੀ ਸੀਗੀ ਉਹ maharaja ranjit singh ਤੇ ਬ੍ਰਿਟਿਸ਼ ਜਿਹੜੀ ਕੁਈਨ ਹੈ ਜਾਂ ਬ੍ਰਿਟਿਸ਼ ਕਿੰਗ ਹੈ ਉਹਦੇ ਵਿਚਾਲੇ ਹੋਈ ਹੈ। ਦੋ ਆਜ਼ਾਦ ਮੁਲਕਾਂ ਦੇ ਵਿੱਚ ਦੀ ਸੰਧੀ ਹੋਈ ਹੈ ਤੇ ਉਹਨੇ ਹੀ ਆਜ਼ਾਦ ਜਿਹੜਾ ਪੰਜਾਬ ਦਾ ਜਿਹੜਾ ਆਜ਼ਾਦ ਆਈਡੈਂਟੀਟੀ ਹੈ ਉਹਨੂੰ ਮੋਹਰ ਲਾਈ ਸੀ। ਸੋ ਇਸ ਕਰਕੇ ਮਤਲਬ ਜਦੋਂ ਇਹਨੂੰ ਦੇਖਦੇ ਆ ਨਾ ਤਾਂ ਬੰਦਾ ਤਸੱਵੁਰ ਕਰਦਾ। ਤੁਸੀਂ ਇਹ ਦੇਖ ਲਓ ਕਿ maharaja ranjit singh ਦੇ ਮੁੜ ਕੇ ਵੀ ਸੰਤਾਲੀ ਤੋਂ ਬਾਅਦ ਜਿਹੜੇ ਕਿਲ੍ਹੇ ਸੀਗੇ, ਜਿਵੇਂ ਸਾਡਾ ਫਿਲੌਰ ਵਾਲਾ ਕਿਲ੍ਹਾ ਉਹ ਪੰਜਾਬ ਪੁਲਿਸ ਨੂੰ ਦੇ ਦਿੱਤਾ, ਤੇ ਜਿਹੜਾ ਅੰਮ੍ਰਿਤਸਰ ਦਾ ਕਿਲ੍ਹਾ ਸੀਗਾ ਉਹਦੇ ਵਿੱਚ ਸ਼ਰਾਬਖਾਨੇ ਚੱਲਦੇ ਸੀ, ਉਹ ਇਲੀਟ ਸੁਸਾਇਟੀ ਨੇ ਦੱਬਿਆ ਹੋਇਆ ਸੀਗਾ, ਆਮ ਲੋਕਾਂ ਦੀ ਉੱਤੇ ਪਹੁੰਚ ਹੀ ਨਹੀਂ ਸੀ। ਇਹਦੇ ਮੁਕਾਬਲੇ ਤੁਸੀਂ ਚਲੇ ਜਾਓ ਲਖਨਊ ਚਲੇ ਜਾਓ, ਤੁਸੀਂ ਰਾਜਸਥਾਨ ਚਲੇ ਜਾਓ, ਆਮ ਲੋਕ ਕਿਲ੍ਹਿਆਂ 'ਚ ਜਾ ਸਕਦੇ ਆ, ਉਹਦੇ ਵਿੱਚੋਂ ਆਪਣਾ ਹਿਸਟਰੀ ਦੇਖ ਸਕਦੇ ਆ, ਉਹ ਕੋਈ ਇਤਿਹਾਸ ਦਾ ਤਸੱਵੁਰ ਕਰ ਸਕਦੇ ਆ। ਪਰ ਪੰਜਾਬ ਦੇ ਵਿੱਚੋਂ ਉਹ ਚੀਜ਼ ਲਗਾਤਾਰ ਖਤਮ ਕੀਤੀ ਜਾ ਰਹੀ ਹੈ। ਇਸੀ ਕਰਕੇ ਸਾਡੀਆਂ ਸਾਰੀਆਂ ਨਿਸ਼ਾਨੀਆਂ ਸੰਤਾਲੀ ਤੋਂ ਬਾਅਦ ਬਹੁਤ ਤੇਜ਼ੀ ਨਾਲ ਗਾਇਬ ਕੀਤੀਆਂ।
ਬਹੁਤ ਸਾਰੇ ਲੋਕ ਤਾਂ ਇਹ ਸਮਝਦੇ ਆ ਵੀ ਜਦੋਂ ਗੱਲ ਹੁੰਦੀ ਹੈ ਵੀ ਉੱਥੇ ਜੀ ਹੁਣ ਸਿੱਖ ਮੋਰਚਾ ਲਾ ਕੇ ਬੈਠ ਗਿਆ, ਇਹਨੂੰ ਸਿੱਖਾਂ ਦੇ ਤੌਰ ਤੇ ਹੀ ਜਾਣਿਆ ਜਾਂਦਾ ਵੀ ਇਹ ਸਿੱਖਾਂ ਦੀ ਲੜਾਈ ਹੈ ਜੀ, ਜਦੋਂ ਕਿ ਇੱਕ ਗੰਗਵੀਰ ਅੱਜ ਬੋਲ ਰਿਹਾ, ਤੁਸੀਂ ਵੀ ਹਿੰਦੂ ਧਰਮ ਤੋਂ ਵੀ ਬਿਲੋਂਗ ਕਰਦੇ ਹੋ, ਤਾਂ ਇਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਦੇਖੋ, ਜਦੋਂ ਅਠਾਰਾਂ ਸੌ ਇਕੱਤੀ ਦੀ ਸੰਧੀ ਪੜ੍ਹੋਗੇ ਨਾ, maharaja ranjit singh ਦੇ ਨਾਲ ਸੀਗਾ ਮੇਨ ਜਿਹੜਾ ਸੀ ਫਕੀਰ ਅਜੀਜ਼ੁਦੀਨ, ਠੀਕ ਹੈ, ਉਹਦੇ ਨਾਲ ਸੀ ਗੁਲਾਬ ਸਿੰਘ ਡੋਗਰਾ, ਉਹਦੇ ਨਾਲ ਸੀ ਦੀਵਾਨ, ਜਿਹੜੇ ਹਿੰਦੂ ਦੀਵਾਨ ਸੀਗੇ ਉਹ ਸਾਰੇ ਆਏ ਸਨ। ਉਹਦੇ ਨਾਲ ਫਰਾਂਸੀਸੀ ਜਰਨੈਲ ਸੀ ਉਸਦੇ, ਦੀਵਾਨ ਮੂਲਰਾਜ ਸੀ ਸ਼ਾਇਦ ਇੱਕ, ਅਤੇ ਮਤਲਬ ਕਈ ਬੰਦੇ ਉਸ ਸੰਧੀ ਦੇ ਵਿੱਚ ਸੀਗੇ। ਉਹਦੇ ਵਿੱਚ ਹਿੰਦੂ ਵੀ ਸੀ, ਸਿੱਖ ਵੀ ਸੀ, ਮੁਸਲਮਾਨ ਸੀ ਅਤੇ ਈਵਨ ਫਰੈਂਚ ਵੀ ਸੀ। ਜਦੋਂ ਇਹ ਇਕੱਲੀ ਸੰਧੀ ਇਹ ਨਹੀਂ ਸੀ ਕਿ ਰਾਜਿਆਂ ਦੀ ਸੰਧੀ ਸੀ, ਇੱਥੇ ਕਲਚਰਲ ਐਕਸਚੇਂਜ ਦੀ ਵੀ ਗੱਲ ਹੋਈ ਹੈ। ਇੱਕ ਦਿਨ ਜਦੋਂ ਬ੍ਰਿਟਿਸ਼ ਪਾਦਰੀ ਉੱਧਰੋਂ ਆਉਂਦੇ ਆ ਇੱਥੇ, ਉਹ ਲਾਰਡ ਵਿਲੀਅਮ ਬੈਂਟਿਕ ਦੀ ਬੇਗਮ ਨੇ ਸਪੈਸ਼ਲੀ ਇੱਕ ਬਾਈਬਲ ਮਹਾਰਾਜਾ ਸਾਹਿਬ ਲਈ ਭੇਜੀ। ਮੁੜ ਕੇ ਜਦੋਂ ਉਹਨਾਂ ਨੇ ਆਪਣੇ ਦਰਬਾਰ ਦੇ ਜਿਹੜੇ ਧਾਰਮਿਕ ਲੋਕਾਂ ਨਾਲ ਉਹਨਾਂ ਦਾ ਇੰਟਰੋਡਕਸ਼ਨ ਕਰਾਈ, ਤਾਂ ਉਹਦੇ ਵਿੱਚ ਮੌਲਵੀ ਵੀ ਸੀ, ਉਹਦੇ ਵਿੱਚ ਪੰਡਤ ਵੀ ਸੀਗੇ ਜਿਹੜੇ ਹਿੰਦੂ ਧਰਮ ਗ੍ਰੰਥਾਂ ਦੇ ਮਾਹਰ ਸੀ, ਅਤੇ ਉਹਦੇ ਵਿੱਚ ਭਾਈ ਵੀ ਸੀ। ਸੋ ਇਸ ਕਰਕੇ ਉਹ ਸਾਂਝੇ ਰਾਜ ਦਾ ਪ੍ਰਤੀਕ ਸੀ। ਪਰ ਇੱਥੇ ਇੱਕ ਗੱਲ ਹੋਰ ਇੰਪੋਰਟੈਂਟ ਹੈ ਕਿ ਜਿਹੜੀ ਉਹ ਸੰਧੀ ਸੀਗੀ, ਉਹ ਸੰਧੀ ਦਾ ਵਿਰੋਧ ਕਰਨ ਵਾਲੇ ਕੌਣ ਸੀ? ਅਕਾਲੀ ਸਿੰਘ ਜਿਹੜੇ ਉਸ ਵੇਲੇ ਦੇ ਸੀ, ਅਕਾਲੀ ਫੌਜਾਂ ਸੀਗੀਆਂ ਜਿਹੜੀਆਂ ਸਿਰਫ ਅਕਾਲ ਤਖਤ ਸਾਹਿਬ ਨੂੰ ਉਹ ਸਮਰਪਿਤ ਸਨ। ਉਹ ਅੰਗਰੇਜ਼ ਨਾਲ ਸੰਧੀ ਦੇ ਵਿਰੋਧ 'ਚ ਸੀ ਅਤੇ ਉਹਨਾਂ ਨੇ ਮਹਾਰਾਜਾ ਸਾਹਿਬ 'ਤੇ ਹਮਲਾ ਵੀ ਕਰ ਦਿੱਤਾ ਸੀਗਾ।
ਉਹ ਕਿਉਂ?
ਉਹ ਚਾਹੁੰਦੇ ਸੀ ਕਿ ਵੀ ਸਾਨੂੰ ਇਹ ਸੰਧੀ ਨਹੀਂ ਕਰਨੀ ਚਾਹੀਦੀ, ਵੀ ਸਾਨੂੰ ਤਾਂ ਦਿੱਲੀ ਵੱਲ ਨੂੰ ਵਧਣਾ ਚਾਹੀਦਾ ਅਤੇ ਦਿੱਲੀ 'ਤੇ ਵੀ ਆਪਾਂ ਨੂੰ ਕਬਜ਼ਾ ਕਰਨਾ ਚਾਹੀਦਾ। ਉਹ ਇਸ ਤਰ੍ਹਾਂ ਸੋਚਦੇ ਸੀ। ਦੂਸਰੀ ਗੱਲ ਇਹ ਸੀਗੀ ਕਿ ਉਹ ਸਮਝਦੇ ਸੀ ਕਿ ਇਹ ਰਾਜ ਉਹਨਾਂ ਦਾ ਹੈ, ਵੀ ਮਹਾਰਾਜਾ ਸਾਹਿਬ ਸਿਰਫ ਇੱਕ ਕਸਟੋਡੀਅਨ ਹੈ, ਸਿੰਬੋਲਿਕ ਕਸਟੋਡੀਅਨ ਹੈ, ਵੀ ਰਾਜ ਜਿਹੜਾ ਖਾਲਸੇ ਦਾ। ਸੋ ਇਸ ਕਰਕੇ ਉਹ ਆਪਣਾ ਦਾਅਵਾ ਮਹਾਰਾਜਾ ਸਾਹਿਬ ਤੋਂ ਜ਼ਿਆਦਾ ਜਤਾਉਂਦੇ ਸਨ। ਅਤੇ ਇਹ ਵੀ ਦੇਖੋ ਹੈਰਾਨਗੀ ਦੀ ਗੱਲ ਹੈ, ਬਕਾਇਦਾ ਰੋਜ਼ਨਾਮਚਿਆਂ 'ਚ ਦਰਜ ਹੈ ਵੀ ਜਿਨ੍ਹਾਂ ਨੇ ਮਹਾਰਾਜਾ ਸਾਹਿਬ 'ਤੇ ਹਮਲਾ ਕੀਤਾ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ। ਮੁੜ ਕੇ ਭਾਈ ਗੋਬਿੰਦ ਸਿੰਘ ਨੂੰ ਅਤੇ ਭਾਈ ਰਾਮ ਸਿੰਘ ਨੂੰ ਇਸ ਸੰਧੀ ਦਾ ਸਪਸ਼ਟੀਕਰਨ ਵੀ ਮਹਾਰਾਜ ਸਾਹਿਬ ਨੇ ਦਿੱਤਾ ਵੀ ਮੇਰੀ ਕੀ ਲੋੜ ਸੀਗੀ ਅਤੇ ਅਸੀਂ ਕਿਉਂ ਸੰਧੀ ਕਰਨਾ ਚਾਹੁੰਦੇ ਸਨ। ਸੋ ਇਸ ਕਰਕੇ ਜੇ ਆਪਾਂ ਦੇਖੀਏ,
ਉਹ ਸਟੱਡੀ ਕੀਤੀ ਹੈ ਵੀ ਇਹ ਵੈਸੇ ਆਪਾਂ ਕਹਿੰਦੇ ਆ ਸਾਰੇ ਵੀ ਇੱਕ ਹੱਦ ਬੰਨਾ ਇੰਨੀ ਕੁ ਗੱਲ ਆਉਂਦੀ ਹੈ ਜੀ ਸਾਡੇ ਜਿੱਥੇ ਤੱਕ ਆ ਵੀ ਉਹ ਜੀ ਅੰਗਰੇਜ਼ ਇੱਧਰ ਨਹੀਂ ਆ ਸਕਦੇ ਬਿਨਾਂ ਮਰਜ਼ੀ ਤੋਂ, ਆਪਾਂ ਇੱਧਰ ਨਹੀਂ ਜਾ ਸਕਦੇ। ਬੇਸਿਕ ਚੀਜ਼ ਆ ਇਹ, ਪਰ ਵਿੱਚੋਂ ਕੀ ਸੀ, ਕੀ ਸਪਸ਼ਟੀਕਰਨ ਤੁਹਾਨੂੰ ਸਟੱਡੀ ਕੀਤਾ ਵੀ ਉਹ ਕੀ ਸਪਸ਼ਟੀਕਰਨ ਸੀ, ਕਿਉਂ ਸੰਧੀ ਹੋਈ, ਮਹਾਰਾਜਾ ਸਾਹਿਬ ਨੇ ਕਿਉਂ ਕਿਹਾ?
ਦੇਖੋ ਕੀ ਸੀਗਾ, ਇਹ ਦੁਨਿਆਵੀ ਜਿਹੜੀਆਂ ਵੱਡੀਆਂ ਤਾਕਤਾਂ ਹੁੰਦੀਆਂ ਕਈ ਵਾਰ ਉਹਨਾਂ ਦੀ ਲੋੜ ਹੁੰਦੀ ਹੈ। ਅੰਗਰੇਜ਼ਾਂ ਨੂੰ ਲੱਗਦਾ ਸੀਗਾ ਵੀ ਅਸੀਂ ਲਾਹੌਰ ਦਰਬਾਰ ਨਾਲ ਲੜਨਾ ਨਹੀਂ ਹੈ। ਮਤਲਬ ਉਸ ਵੇਲੇ maharaja ranjit singh ਬੜੀ ਤਕੜੀ ਫੌਜ ਹਸਤੀ 'ਚ ਸੀ। ਉਸ ਵੇਲੇ ਰੂਸ ਦਾ ਅਸਰ ਵੱਧਦਾ ਜਾ ਰਿਹਾ ਸੀ। ਉਹ ਮਹਾਰਾਜਾ ਸਾਹਿਬ ਨੂੰ ਕਹਿੰਦੇ ਸੀ ਵੀ ਰੂਸ ਨੂੰ ਆਪਾਂ ਰੋਕਣਾ, ਵੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਨਾਲ ਅਤੇ ਅਫਗਾਨਿਸਤਾਨ ਦੇ ਸ਼ਾਹ ਨਾਲ ਚੰਗੇ ਰਿਸ਼ਤੇ 'ਚ ਰਹੀਏ। ਸੋ ਇਸ ਕਰਕੇ ਉਹ ਉਹ ਉਹਨਾਂ ਦੀ ਲੋੜ ਸੀਗੀ। ਅਤੇ ਮਹਾਰਾਜਾ ਸਾਹਿਬ ਨੂੰ ਵੀ ਇਹ ਲੱਗਦਾ ਸੀਗਾ ਕਿ ਜਿਹੜੀ ਉਸ ਵੇਲੇ ਦੀ ਦੁਨੀਆ ਦੇ, ਕਿਉਂਕਿ ਜਿਹੜਾ ਇੱਕ ਵੱਡਾ ਬੰਦਾ ਹੁੰਦਾ ਉਹ ਦੇਖਦਾ ਪਿਆ ਵੀ ਦੁਨੀਆ 'ਚ ਕੀ ਹੋ ਰਿਹਾ। ਉਹਨਾਂ ਨੇ ਦੇਖ ਲਿਆ ਵੀ ਅੰਗਰੇਜ਼ ਕਿਸ ਤਰ੍ਹਾਂ ਮਤਲਬ ਰਿਆਸਤ ਦਰ ਰਿਆਸਤ ਦੱਬਦੇ ਆ ਰਹੇ ਆ, ਤੇ ਯੂਰਪ ਤੋਂ ਲੈ ਕੇ ਉਹਨਾਂ ਨੇ ਭਾਰਤ ਤੱਕ ਕਈ ਮੁਲਕ ਆਪਣੇ ਅਧੀਨ ਕਰ ਲਏ ਹੈ। ਤਾਂ ਉਹਨਾਂ ਨੂੰ ਲੱਗਦਾ ਸੀਗਾ ਕਿ ਆਪਾਂ ਇਸ ਵੇਲੇ ਐਡੀ ਜ਼ਿਆਦਾ ਲੜਨ ਦੀ ਉਹਦੇ ਵਿੱਚ ਵੀ ਹੈਸੀਅਤ 'ਚ ਵੀ ਨਹੀਂ ਹੈਗੇ, ਤਾਂ ਇਸ ਕਰਕੇ ਆਪਾਂ ਦੋਵਾਂ ਨੂੰ ਇੱਕ ਰਿਸਪੈਕਟਫੁਲ ਸਮਝੌਤਾ ਕਰ ਲੈਣਾ ਚਾਹੀਦਾ। ਸੋ ਇਹੀ ਲੋੜ ਅਠਾਰਾਂ ਸੌ ਇਕੱਤੀ ਦੀ ਸੰਧੀ ਦੀ ਸੀ। ਉਹਦੇ ਵਿੱਚ maharaja ranjit singh ਦਾ ਰੁਤਬਾ ਇਕੁਇਵਲੈਂਟ ਟੂ ਬ੍ਰਿਟਿਸ਼ ਕਿੰਗ ਦੇ ਬਰਾਬਰ ਮੰਨ ਲਿਆ ਗਿਆ, ਤੇ ਉਹਨਾਂ ਲਈ ਇਹ ਉਹੀ ਬਹੁਤ ਵੱਡੀ ਗੱਲ ਸੀਗੀ।
ਤੇ ਇੱਥੇ ਗਿਫਟ ਵਗੈਰਾ ਵੀ ਦਿੱਤੇ ਗਏ ਜਦੋਂ ਫਿਰ
ਜੀ ਬਿਲਕੁਲ ਦਿੱਤੇ ਗਏ ਆ। ਜਿਹੜਾ ਮਤਲਬ ਉਸ ਵੇਲੇ ਦੇ ਹਿਸਾਬ ਨਾਲ ਹੈ ਕਿ ਖਾਲਸਾ ਦਰਬਾਰ ਵੱਲੋਂ ਸੋਲਾਂ ਹਜ਼ਾਰ ਦੇ ਗਿਫਟ ਜਿਹੜੇ ਆ ਰੋਜ਼ਨਾਮਚਿਆਂ 'ਚ ਦਰਜ ਹੈ, ਉਹਨਾਂ ਨੂੰ ਦਿੱਤੇ ਗਏ ਆ।
ਸੋਲਾਂ ਹਜ਼ਾਰ ਰੁਪਏ ਦੇ ਟਾਈਮ ਦੇ।
ਹਾਂਜੀ ਹਾਂਜੀ ਹਾਂ ਹਾਂ ਮਤਲਬ ਗਿਫਟ, ਬਾਕੀ ਸਿੱਕੇ ਜਿਹੜੇ ਮੋਹਰਾਂ ਦਿੱਤੀਆਂ ਉਹ ਅਲੱਗ ਸੀਗੀਆਂ, ਉਹ ਵੱਖ-ਵੱਖ ਥਾਂ ਦਿੱਤੇ ਆ। ਤੇ ਉਹਨਾਂ ਵੱਲੋਂ ਗਿਆਰਾਂ ਤੋਂ ਬਾਰਾਂ ਹਜ਼ਾਰ ਰੁਪਏ ਦੇ ਬ੍ਰਿਟਿਸ਼ ਮਤਲਬ ਧਿਰ ਵੱਲੋਂ ਉਹਨਾਂ ਅੱਗੇ ਭੇਂਟ ਕੀਤੇ ਗਏ ਆ। ਤੇ ਇਹਦੇ ਵਿੱਚ ਇੱਕ ਹੋਰ ਗੱਲ ਇਹ ਸੀਗੀ ਕਿ ਜਦੋਂ ਕੋਈ ਡਿਪਲੋਮੈਟਿਕ ਰਿਲੇਸ਼ਨ ਹੁੰਦੇ ਆ, ਸਮਝੌਤੇ ਹੁੰਦੇ ਆ, ਉਹਦੇ ਵਿੱਚ ਹਮੇਸ਼ਾ ਦੇਖਿਆ ਜਾਂਦਾ ਕਿ ਇੱਕ ਕਿੰਗ ਦਾ ਦੂਸਰੇ ਕਿੰਗ ਦੇ ਇਕੁਇਵਲੈਂਟ ਹੀ ਕੁਛ ਗਿਫਟ ਵੀ ਦੇਣਾ ਹੋਵੇ, ਵੀ ਉਹਦੇ ਵਿੱਚ ਹੀਨਤਾ ਨਾ ਮਹਿਸੂਸ ਹੋਵੇ। ਤਾਂ ਬਾਅਦ 'ਚੋਂ ਮੈਕਟਾਫ ਨੇ ਲਾਰਡ ਵਿਲੀਅਮ ਬੈਂਟਿਕ ਨੂੰ ਸਵਾਲ ਵੀ ਕੀਤਾ ਕਿ ਅਸੀਂ ਘੱਟ ਤੋਹਫੇ ਕਿਉਂ ਦਿੱਤੇ ਆ, ਇਹਦੇ ਨਾਲ ਸਾਡੇ ਕਿੰਗ ਦੀ ਹੇਠੀ ਹੋਈ ਆ, ਵੀ ਨੀਵੇਂ ਹੋਣ ਵਾਲਾ ਮਸਲਾ ਸੀ। ਤਾਂ ਇਹਦਾ ਸਪਸ਼ਟੀਕਰਨ ਲਾਰਡ ਵਿਲੀਅਮ ਬੈਂਟਿਕ ਨੇ ਬਕਾਇਦਾ ਇੱਕ ਚਿੱਠੀ 'ਚ ਦਿੱਤਾ ਵੀ ਮਹਾਰਾਜਾ ਸਾਹਿਬ ਦੀ ਕੋਈ ਐਦਾਂ ਦੀ ਭਾਵਨਾ ਨਹੀਂ ਸੀ, ਵੀ ਇਹ ਉਹਨਾਂ ਵੱਲੋਂ ਇੱਕ ਪਿਆਰ ਸੀਗਾ।
ਅੱਜ ਹਰੇਕ ਪਾਰਟੀ ਬਾਈ ਦਾਅਵੇ ਕਰਦੀ ਆ ਵੀ ਅਸੀਂ ਸਿਰਫ ਸਿੱਖਾਂ ਦੇ ਲਈ ਇਹ ਕਰ ਰਹੇ ਹਾਂ, ਉਹ ਕਰ ਰਹੇ। ਇੱਥੇ ਨਾ ਵਿਰੋਧੀ ਪਾਰਟੀਆਂ ਕੋਈ ਵੀ ਪਹੁੰਚੀਆਂ, ਨਾ ਮੌਜੂਦਾ ਸਰਕਾਰ ਦੇ ਮ- ਨਾ ਮੰਤਰੀ, ਸੈਰ ਸਪਾਟਾ ਮੰਤਰੀ ਵੀ ਨਹੀਂ ਪਹੁੰਚੇ, ਨਾ ਪੰਚਾਇਤੀ ਮੰਤਰੀ। ਵੈਸੇ ਤਾਂ ਬਥੇਰੀਆਂ ਜ਼ਮੀਨਾਂ ਛੁਡਾਉਂਦੇ ਆ। ਦੋ ਹਜ਼ਾਰ ਚੌਵੀ ਦੀਆਂ ਵੋਟਾਂ ਨੇੜੇ ਨੇ, ਉਹਨਾਂ ਵਿੱਚ ਕਹਿਣ ਨੂੰ ਇਹੋ ਜਿਹੇ ਭਾਸ਼ਣ ਦੇ ਵਿੱਚ ਬਈ ਭਾਈ ਅਸੀਂ ਇੱਥੇ ਪਹੁੰਚੇ ਸੀ, ਜਾਂ ਸਰਕਾਰ ਕਹਿ ਦੇਵੇ ਵੀ ਅਸੀਂ ਤਾਂ ਆਹ ਵੀ ਆਜ਼ਾਦ ਕਰਵਾਇਆ ਏ, ਅਸੀਂ ਸਾ- ਸਾਡੇ ਕੋਲ ਪਾਵਰ ਸੀਗੀ, ਅਸੀਂ ਮਿੰਟ ਦੇ ਵਿੱਚ ਇਹ ਕੰਮ ਕਰਤਾ, ਕੋਈ ਵੀ ਨਹੀਂ ਬੌੜਿਆ।
ਦੇਖੋ ਮਸਲਾ ਪਤਾ ਕੀ ਹੈ, ਜਿਹੜੇ ਲੋਕ ਹਨ, ਜਦ ਤੱਕ ਲੋਕਾਂ ਦਾ ਦਬਾਅ ਨਹੀਂ ਨਾ ਪੈਂਦਾ ਸਰਕਾਰਾਂ 'ਤੇ, ਕੋਈ ਵੀ ਰਾਜਨੀਤਿਕ ਪਾਰਟੀ ਇਹ ਸਿਰਫ ਆਪਣੇ ਮਸਲੇ ਦੇਖਦੀ ਹੈ, ਮਤਲਬ ਦੇਖਦੀ ਹੈ, ਫਾਇਦੇ ਨੁਕਸਾਨ ਦੇਖਦੀ ਹੈ। ਜਦੋਂ ਲੋਕਾਂ ਦਾ ਦਬਾਅ ਇੱਥੇ ਹੋਊਗਾ, ਲੋਕਾਂ ਦਾ ਇਕੱਠ ਇੱਥੇ ਸ਼ੁਰੂ ਹੋਊਗਾ, ਤੇ ਹਰੇਕ ਓਪੋਜੀਸ਼ਨ ਨੇ ਵੀ ਆਉਣਾ, ਉਦੋਂ ਪਾਰਟੀ ਵਾਲਿਆਂ ਨੇ ਵੀ ਆਉਣਾ, ਉਦੋਂ ਬੀਬਾ ਗਗਨ ਅਨਮੋਲ ਮਾਨ ਜੀ ਵੀ ਆਉਣਗੇ, ਕਿਉਂਕਿ ਉਹਨਾਂ ਕੋਲ ਸ਼ਾਇਦ ਹੈਰੀਟੇਜ ਮਹਿਕਮਾ ਹੈ ਤੇ ਦੂਸਰਾ ਉਹ ਜ਼ਿਲ੍ਹਾ ਨਵਾਂ ਸ਼ਹਿਰ ਦੇ ਇੰਚਾਰਜ ਵੀ ਹਨ। ਸੋ ਇਹ ਤਾਂ ਇਹਨਾਂ ਨੂੰ ਜੇ ਸਰਕਾਰ ਇਹਨਾਂ ਦੀ ਬਣੀ ਸੀਗੀ ਤੇ ਬਣਦੇ ਸਾਰ ਹੀ ਇੱਕ ਕੰਮ ਚੰਗਾ ਕਰ ਦੇਣਾ ਚਾਹੀਦਾ ਸੀ, ਤਾਂ ਕਿ ਸਰਕਾਰ ਇਹਨਾਂ ਦੀ ਸਰਕਾਰ ਦੇ ਖਿਲਾਫ ਲੋਕਾਂ ਦੇ ਵਿੱਚ ਰੋਸ ਵੀ ਹੈਗਾ। ਜਿੱਥੇ ਰੋਸ ਹੈ, ਜੇ ਉਹ ਚੰਗੀ ਕੰਮ ਚੰਗੀ ਗੱਲ ਕਰ ਜਾਂਦੇ ਹੈ, ਮਤਲਬ ਖੁਦ ਅੱਗੇ ਆ ਕੇ ਕੰਮ ਕਰ ਜਾਂਦੇ ਹੈ, ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਉੱਥੇ welcome ਵੀ ਹੋਊਗਾ, ਠੀਕ ਹੈ ਨਾ। ਤਾਂ ਸਰਕਾਰ ਨੂੰ ਆਪਣੇ ਆਪ ਹੀ ਆ ਜਾਣਾ ਚਾਹੀਦਾ ਸੀ ਵੀ ਇਹ ਤੋਂ ਪਹਿਲਾਂ, ਮੇਰੀ ਹੁਣ ਵੀ ਅਪੀਲ ਹੈ ਕਿ ਇਹ ਤੋਂ ਪਹਿਲਾਂ ਕਿ ਲੋਕ ਇਕੱਠੇ ਹੋ ਕੇ ਓਪੋਜੀਸ਼ਨ ਤੇ ਸਰਕਾਰ ਨੂੰ ਇੱਥੇ ਲੈ ਕੇ ਆਉਣ, ਉਹਨਾਂ ਨੂੰ ਖੁਦ ਹੀ ਇੱਥੇ ਆ ਜਾਣਾ ਚਾਹੀਦਾ। ਦੂਸਰੀ ਇਸ ਮਸਲੇ 'ਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਇੱਥੇ ਜਿਹੜਾ ਹੈ ਕੋਈ ਵੀ ਜਿਹੜਾ ਚੀਜ਼ ਬਣੇ ਜਿਹੜੀ, ਕਿਉਂਕਿ ਇਹ ਵਿਰਾਸਤੀ ਹੈਰੀਟੇਜ ਸਾਈਟ ਹੈ, ਇੱਥੇ ਇੱਕ ਖੋਜ ਕੇਂਦਰ ਬਣਨਾ ਚਾਹੀਦਾ, ਜਿਹੜਾ ਪੰਥ ਦਾ ਸਾਂਝਾ ਖੋਜ ਕੇਂਦਰ ਹੋਵੇ, ਕੋਈ ਟਰਸਟ ਦਾ ਨਾ ਹੋਵੇ, ਕੋਈ ਕਿਸੇ ਦਾ ਨਾ।
ਉਹ ਖੋਜ ਕੇਂਦਰ maharaja ranjit singh ਦੀ ਫੋਰਨ ਪਾਲਿਸੀ 'ਤੇ ਖੋਜ ਕਰੇ ਜਾਂ ਉਹਦੇ ਰਾਜ ਦੇ ਵੱਖ-ਵੱਖ ਵਿਸ਼ਿਆਂ 'ਤੇ ਖੋਜ ਕਰੇ। ਖੋਜ ਕੇਂਦਰ ਹੋਊਗਾ ਤਾਂ ਹੀ ਲੋਕ ਇੱਥੇ ਆਉਣਗੇ, ਤਾਂ ਹੀ ਲੋਕ ਆਪਣੇ ਰਾਜ ਬਾਰੇ ਜਾਣਨਗੇ। ਸੋ ਮੈਨੂੰ ਲੱਗਦਾ ਵੀ ਇਹੋ ਜਿਹੀ ਕੋਈ ਪਹਿਲ ਹੋਣੀ ਚਾਹੀਦੀ ਹੈ ਅਤੇ ਇਹਦੇ ਲਈ ਲਾਮਬੰਦੀ ਜਿਹੜੀ ਹੈ ਲੋਕਾਂ ਨੂੰ ਕਰਨੀ ਚਾਹੀਦੀ ਹੈ। ਅਸੀਂ ਇੱਥੇ ਪਹਿਲਾਂ ਵੀ ਆਏ ਸੀ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਦੋ ਤਿੰਨ ਸਾਲ ਤੋਂ ਆਪਾਂ ਲਗਾਤਾਰ ਆ ਰਹੇ ਹਾਂ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਲੋਕ ਲੋਕ ਨਹੀਂ ਜਦ ਤੱਕ ਇਸ ਮਸਲੇ 'ਚ ਜੁੜੂਗੇ ਉਦੋਂ ਤੱਕ ਇਹ ਮਸਲਾ ਇੱਦਾਂ ਹੀ ਲਮਕਿਆ ਰਹੂਗਾ। ਸਰਕਾਰਾਂ ਵਾਅਦੇ ਕਰਦੀਆਂ, ਫੇਰ ਮੁੱਕਰ ਜਾਂਦੀਆਂ। ਸੋ ਮੈਨੂੰ ਲੱਗਦਾ ਵਿਰੋਧੀ ਧਿਰ ਵਾਲੇ ਵੀ ਤੁਹਾਨੂੰ ਸੁਪਨੇ ਦਿਖਾਊਗੇ ਜੇਕਰ ਉਹ ਆ ਗਏ, ਪਰ ਮਸਲਾ ਇਹੀ ਹੈ ਵੀ ਜਿਹੜੀ ਮੌਕੇ ਦੀ ਸਰਕਾਰ ਹੈ ਉਹਨਾਂ ਨੂੰ ਆਉਣਾ ਚਾਹੀਦਾ, ਪ੍ਰਸ਼ਾਸਨ ਨੂੰ ਆਉਣਾ ਚਾਹੀਦਾ ਅਤੇ ਇਸ ਹੈਰੀਟੇਜ ਸਾਈਟ ਨੂੰ ਬਚਾਉਣਾ ਚਾਹੀਦਾ, ਕਿਉਂਕਿ ਇਸ ਸਾਈਟ ਨੂੰ ਲਗਾਤਾਰ ਮੀਂਹ ਨੁਕਸਾਨ ਕਰ ਰਹੇ ਹੈ ਅਤੇ ਪਹਾੜੀ ਲਗਾਤਾਰ ਖੁਰ ਰਹੀ ਹੈ। ਸੋ ਇਹ ਤੋਂ ਪਹਿਲਾਂ ਕਿ ਇਹ ਸਾਰੀ ਪਹਾੜੀ ਖੁਰ ਜਾਵੇ ਅਤੇ ਸਰਕਾਰਾਂ ਨੂੰ ਜਾਗਣਾ ਚਾਹੀਦਾ।
ਬਹੁਤ ਲੋਕ ਇਸ ਗੱਲ ਤੋਂ ਖਫਾ ਵੀ ਇਹ ਅਕਾਲੀ ਦਲ ਨੂੰ ਸਾਂਭਣਾ ਚਾਹੀਦਾ, ਉਹਨਾਂ ਦੀ ਸਰਕਾਰ ਵੀ ਰਹੀ ਹੈ ਔਰ ਅਕਾਲੀ ਦਲ maharaja ranjit singh ਦੇ ਰਾਜ ਨੂੰ ਤੇ ਇਸ ਤਰ੍ਹਾਂ ਸਾਂਭਣਾ ਚਾਹੀਦਾ ਸੀਗਾ। ਤੇ ਇੱਕ ਗੱਲ ਇਹ ਵੀ ਆਉਂਦੀ ਹੈ ਵੀ ਜੇ ਉਹ ਉਹ ਵੀ ਉਹਨਾਂ ਨੇ ਵੀ ਨਹੀਂ ਸਾਂਭਿਆ, ਤੇ ਕੈਪਟਨ ਸਾਹਿਬ ਤਾਂ ਖੁਦ ਮਹਾਰਾਜੇ ਰਾਜੇ ਘਰਾਣਿਆਂ ਚੋਂ ਸੀਗੇ, ਸ਼ਾਹੀ ਘਰਾਣਿਆਂ ਦੇ ਨਾਲ ਸੰਬੰਧ ਰੱਖਦੇ, ਉਹਨਾਂ ਨੇ ਵੀ ਨਹੀਂ ਸ਼ਾਹੀ ਚੀਜ਼ਾਂ ਦੇ ਵੱਲ ਧਿਆਨ ਦਿੱਤਾ, ਨਾ ਅਕਾਲੀ ਦਲ ਨਾ ਕਾਂਗਰਸ। ਇਹਨਾਂ ਦਾ ਕੀ ਕਾਰਨ ਸਮਝਦੇ?
ਦੇਖੋ, ਅਕਾਲੀ ਦਲ ਦੀ ਜ਼ਿੰਮੇਵਾਰੀ ਤਾਂ ਆਪਾਂ ਜ਼ਿਆਦਾ ਕਹਿ ਸਕਦੇ ਹਾਂ। ਕਾਰਨ ਹੈ ਕਿ ਇਹ ਦੋ ਹਜ਼ਾਰ ਇੱਕ 'ਚ ਅਕਾਲੀ ਦਲ ਦਾ ਰਾਜ ਹੀ ਸੀ ਜਦੋਂ ਉਹਨਾਂ ਨੇ ਇਹ ਜਗ੍ਹਾ ਅੱਠ ਕਿੱਲੇ ਅਲਾਟ ਕੀਤੀ ਹੈ, ਠੀਕ ਹੈ, ਪਰ ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਸਵਾਰਿਆ ਨਹੀਂ, ਉਸ ਤੋਂ ਬਾਅਦ ਦਸ ਸਾਲ ਉਹ ਲਗਾਤਾਰ ਰਹੀ ਹੈ। ਹੁਣ ਬਟ ਕੈਪਟਨ ਸਾਹਿਬ ਦਾ ਮਸਲਾ ਹੋਰ ਹੈ, ਕਿਉਂਕਿ ਕੈਪਟਨ ਸਾਹਿਬ ਜਿਹੜੇ ਸੀਗੇ ਜਦੋਂ ਵਿਲੀਅਮ ਬੈਂਟਿਕ ਆਇਆ ਤਾਂ ਮਹਾਰਾਜਾ ਪਟਿਆਲਾ ਉਸ ਪਾਸੇ ਸੀ, ਠੀਕ ਹੈ ਨਾ, ਉਹ ਵਿਰੋਧੀ ਖੇਮਾ ਸੀ। ਸੋ ਇਸ ਕਰਕੇ ਇੱਕ ਲਾਹੌਰ ਦਰਬਾਰ ਅਤੇ ਪਟਿਆਲਾ ਦਰਬਾਰ ਦੇ ਵਿੱਚ ਪੁਰਾਣੇ ਸਮੇਂ ਤੋਂ ਹੀ ਰੱਸਾਕਸ਼ੀ ਚੱਲਦੀ ਰਹੀ ਹੈ, ਇੱਕ ਦੂਜੇ ਨਾਲ ਮੁਕਾਬਲਾਬਾਜ਼ੀ ਵੀ ਹੈ। ਹੋ ਸਕਦਾ ਵੀ ਨਿੱਜੀ ਤੌਰ 'ਤੇ ਕੈਪਟਨ ਸਾਹਿਬ maharaja ranjit singh ਨਾਲ ਰਿਲੇਟਿਡ ਚੀਜ਼ਾਂ ਨੂੰ ਸਾਂਭਣ 'ਚ ਜ਼ਿਆਦਾ ਇੰਟਰਸਟਿਡ ਨਾ ਹੋ, ਕਿਉਂਕਿ ਉਹ ਜਦੋਂ ਖੁਦ ਮੁੱਖ ਮੰਤਰੀ ਬਣੇ ਸੀ ਉਹਨਾਂ ਨੇ ਆਪਣੇ ਪਰਿਵਾਰ ਦੀਆਂ ਤਾਂ ਸਾਰੀਆਂ ਹੈਰੀਟੇਜ ਚੀਜ਼ਾਂ ਤੋਂ ਕਬਜ਼ੇ ਛਡਵਾ ਲਏ ਸੀ, ਪਰ ਜਿਹੜੇ maharaja ranjit singh ਦੇ ਰਾਜ ਦੀਆਂ ਨਿਸ਼ਾਨੀਆਂ ਸੀ, ਚਾਹੇ ਉਹ ਫਿਲੌਰ ਦਾ ਕਿਲ੍ਹਾ ਵਾ, ਚਾਹੇ ਉਹ ਅੰਮ੍ਰਿਤਸਰ ਦਾ ਕਿਲ੍ਹਾ ਹੈ, ਉਹ ਨਹੀਂ ਉਹਨਾਂ ਨੇ ਛਡਵਾਇਆ। ਸੋ ਇਸ ਕਰਕੇ ਸਾਨੂੰ ਲੱਗਦਾ ਵੀ ਕੈਪਟਨ ਸਾਹਿਬ ਦੇ ਵਿੱਚ ਜਿਹੜੀ ਸੀਗੀ ਉਹਨਾਂ ਦੇ ਰਾਜ ਦੇ ਵਿੱਚ ਇੱਕ ਸੁਭਾਵਿਕ ਤੌਰ 'ਤੇ ਉਹਨਾਂ ਦੀ ਵਿਰੋਧਤਾ ਕਰਕੇ ਨਹੀਂ ਉਹਨਾਂ ਨੇ ਇਸ ਮਸਲੇ 'ਤੇ ਕੁਛ ਕੀਤਾ।
ਸੋ ਬਿਲਕੁਲ gangveer rathour ਆਪਣੀ ਜ਼ਿੰਮੇਵਾਰੀ ਜਿਹੜੀ ਆਪਣਾ ਫਰਜ਼ ਸਮਝਦੇ ਹੋਏ ਇੱਥੇ ਪਹੁੰਚੇ ਨੇ ਔਰ ਗੱਲਬਾਤ ਕੀਤੀ ਹੈ ਡਿਟੇਲ ਦੇ ਵਿੱਚ ਕਿ ਕੀ ਉਹ ਸੰਧੀ ਸੀਗੀ ਤੇ ਹੁਣ ਇਸ ਦੇ ਲਈ ਮੋਰਚਾ ਜਿਹੜਾ ਹੈਗਾ ਏ ਲੱਗਾ ਹੋਇਆ ਤੇ ਬਹੁਤ ਜਲਦ ਉਮੀਦ ਹੈ ਵੀ ਕਿਉਂਕਿ ਕੰਪਨੀ ਰਾਜੀ ਹੈ, ਹਾਲੇ ਤੱਕ ਕੋਈ ਅਜਿਹੀ ਵਿਰੋਧਤਾ ਵਾਲੀ ਗੱਲ ਨਹੀਂ ਆਈ, ਤਾਂ ਬਹੁਤ ਜਲਦ ਇਹ ਮੋਰਚਾ ਫਤਿਹ ਹੋਊਗਾ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.